ਹੈ। ਲਓ ਸੁਣੋ, ਅਗਲੀਆਂ ਲਾਈਨਾਂ ਸੁਣਿਓ, ਧਿਆਨ ਨਾਲ ਸੁਣਿਓ ਗੁਰਮੁਖੋ।
ਸੌਣਾ ਕਾਹਦਾ ਸੌਣ ਦੇਖੀ ਜਾਣ ਬਾਹਰ ਵੱਲ ਨੂੰ, ਵਾਰ ਵਾਰ ਦਾਤੀ ਕੋਲੋਂ ਪੁੱਛੀ ਜਾਂਦੇ ਇੱਕੋ ਗੱਲ ਨੂੰ।
ਹਾਂ।
ਅਜੇ ਤੱਕ ਵੀ ਪਹੁੰਚੇ ਨਾ ਵੱਡੇ ਵੀਰ। ਅਜੇ ਤੱਕ ਵੀ ਪਹੁੰਚੇ ਨਾ ਵੱਡੇ ਵੀਰ। ਕਾਹਤੋਂ ਇੰਨਾ ਹੌਲੀ ਤੁਰਦੇ? ਸੁੱਤੇ ਛੱਪਰੀ ਕੁੰਮੇ ਦੀ ਵਿੱਚ ਜਾ ਕੇ।
ਹਾਂ।
ਵਾਰਿਸ ਆਨੰਦਪੁਰ ਦੇ।
ਵਾਹ, ਵਾਹ।
ਪਿਤਾ ਦਸ਼ਮੇਸ਼ ਵੀ ਨਾ ਦੀਂਹਦੇ ਦੂਰ ਤੀਕ ਨੇ।
ਵਾਹ, ਵਾਹ, ਵਾਹ।
ਕਿਤੋਂ ਮਿਲ ਜੇ ਕੋਈ ਸਾਰ ਸਾਡੇ, ਸਾਰੇ ਸਿੰਘ ਠੀਕ ਨੇ। ਫਤਿਹ ਕਹਿੰਦਾ ਏ ਨਜ਼ਰ ਸੀ ਮੈਂ ਮਾਰੀ।
ਵਾਹ।
ਫਤਿਹ ਕਹਿੰਦਾ ਏ ਨਜ਼ਰ ਸੀ ਮੈਂ ਮਾਰੀ। ਸਿਰਸਾ ਚ ਗਏ ਰੁੜ੍ਹਦੇ। ਸੁੱਤੇ ਛੱਪਰੀ ਕੁੰਮੇ ਦੀ ਵਿੱਚ ਜਾ ਕੇ। ਸੁੱਤੇ ਛੱਪਰੀ ਕੁੰਮੇ ਦੀ ਵਿੱਚ ਜਾ ਕੇ, ਵਾਰਿਸ ਆਨੰਦਪੁਰ ਦੇ।
ਆ ਲਾਸਟ ਲਾਈਨਾਂ ਨੇ, ਇਹ ਵੀ ਸੁਣ ਲੈਨੇ ਆ। ਹਾਂਜੀ।
ਹੱਥ ਪੈਰ ਹੋ ਰਹੇ ਨੀਲੇ,
ਹੱਥ ਪੈਰ ਹੋਏ ਨੀਲੇ,
ਪੈੜਾ ਤੇਜ ਬੜਾ ਠੱਕਾ ਏ।
ਵਾਹ।
ਕੱਚੀ ਉਮਰ ਦੇ ਬਾਲ ਨੇ,
ਵਾਹ।
ਇਰਾਦਾ ਬੜਾ ਪੱਕਾ ਏ। ਨਿਰਵੈਰ ਨਾ ਬਿਆਨ ਹੋਵੇ ਦਾਸਤਾਂ, ਨਿਰਵੈਰ ਨਾ ਬਿਆਨ ਹੋਵੇ ਦਾਸਤਾਂ। ਅੱਖੀਆਂ ਚੋਂ ਨੀਰ ਤੁਰਦੇ। ਸੁੱਤੇ ਛਪਰੀ ਕੁੰਮੇ ਦੀ ਵਿੱਚ ਜਾ ਕੇ, ਸੁੱਤੇ ਛਪਰੀ ਕੁੰਮੇ ਦੀ ਵਿੱਚ ਜਾ ਕੇ, ਵਾਰਿਸ ਆਨੰਦਪੁਰ ਦੇ।
ਬੜੇ ਚਾਵਾਂ ਨਾਲ, ਲਾਡਾਂ ਨਾਲ ਪਾਲੇ ਪੁੱਤ, ਕਦੇ ਝਰੀਟ ਨਹੀਂ ਆਈ, ਕਦੇ ਨੰਗੇ ਪੈਰੀ ਨਿਕਲੇ ਨਹੀਂ, ਤੇ ਅੱਜ ਕੁੰਮੇ ਦੀ ਛੱਪਰੀ ਵਿੱਚ ਸਾਰੀ ਰਾਤ ਚੱਕ ਢੇਰਾਂ ਪਿੰਡ 'ਚ ਕੱਟੀ। ਥੋੜੀ ਬਹੁਤ ਨੀਂਦਰ ਆਈ, ਮਾਤਾ ਜੀ ਜਾਗਦੇ ਰਹੇ। ਸਵੇਰ ਹੋਈ, ਕੁੰਮਾ ਗਿਆ, ਲਕਸ਼ਮੀ ਮਾਤਾ ਨੂੰ ਲੈ ਆਇਆ। ਥੋੜਾ ਬਹੁਤ ਖਾਣਾ ਲੈ ਕੇ ਆਈ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਨਮਸਕਾਰ ਕੀਤੀ। ਸਦਕੇ ਜਾਵੇ, ਵਾਰੇ ਜਾਵੇ। ਮਾਤਾ ਗੁਜਰ ਕੌਰ ਜੀ ਨੂੰ ਨਮਸਕਾਰ ਕੀਤੀ। ਜਦੋਂ ਖਾਣਾ ਖਵਾਇਆ, ਫਿਰ ਕੁੰਮਾ ਮਾਸ਼ਕੀ ਲੱਭਣ ਤੁਰ ਪਿਆ, ਕੋਈ ਸਿੰਘ ਮਿਲ ਪਵੇ, ਪਤਾ ਲੱਗੇ ਤੇ ਮੈਂ ਸਾਹਿਬਜ਼ਾਦਿਆਂ ਨੂੰ ਸਿੰਘਾਂ ਤੱਕ ਪਹੁੰਚਾਵਾਂ। ਫਿਰਦਾ ਹੈ। ਇਧਰ ਗੰਗੂ ਰਸੋਈਏ ਨੂੰ ਪਤਾ ਲੱਗਾ ਹੈ, ਕਿਸੇ ਵੇਲੇ ਆਨੰਦਪੁਰ ਸਾਹਿਬ ਜਾਂਦਾ ਆਉਂਦਾ ਰਿਹਾ ਹੈ, ਇਹ ਗੇੜਾ ਮਾਰਦਾ ਹੁੰਦਾ ਸੀ ਆਨੰਦਪੁਰ ਸਾਹਿਬ। ਇਹਨੂੰ ਜਦੋਂ ਪਤਾ ਲੱਗਾ ਸਰਸਾ ਤੇ ਵਿਛੋੜਾ ਪੈ ਗਿਆ ਹੈ, ਇਹ ਮਾਰ ਵਿੱਚ ਸੀ ਵੀ ਕੋਈ ਨਾ ਕੋਈ ਲੱਭੇਗਾ ਜ਼ਰੂਰ। ਇਹ ਵੀ ਲੱਭਦਾ ਫਿਰਦਾ ਸੀ ਗੰਗੂ। ਲੱਭਦਿਆਂ ਲੱਭਦਿਆਂ ਕੁੰਮੇ ਮਾਸ਼ਕੀ ਨੂੰ ਮਿਲ ਪਿਆ। ਜਦੋਂ ਗੰਗੂ ਮਿਲਿਆ ਤੇ ਪੁੱਛਦਾ ਹੈ, ਮੈਂ ਸੁਣਿਆ ਵਿਛੋੜਾ ਪੈ ਗਿਆ, ਮੈਂ ਸੁਣਿਆ ਆਨੰਦਪੁਰ ਸਾਹਿਬ ਛੱਡਿਆ ਹੈ, ਲੱਭ ਨਹੀਂ ਰਹੇ, ਪਤਾ ਨਹੀਂ ਕਿੱਧਰ ਕੌਣ ਕਿੱਧਰ ਕਿੱਧਰ ਚਲਿਆ ਗਿਆ। ਇਹ ਸੁਣ ਕੇ ਕੁੰਮਾ ਮਾਸ਼ਕੀ ਆ ਗਿਆ ਨੇੜੇ। ਕਹਿੰਦਾ, ਜੀ ਤੁਸੀਂ ਜਾਣਦੇ ਹੋ ਸਾਹਿਬਜ਼ਾਦਿਆਂ ਨੂੰ, ਗੁਰੂ ਸਾਹਿਬ ਨੂੰ? ਕਹਿੰਦਾ, ਮੈਂ ਉੱਥੇ ਜਾਂਦਾ ਆਉਂਦਾ ਰਹਿੰਦਾ, ਚੰਗੀ ਤਰ੍ਹਾਂ ਜਾਣਦਾ, ਮੈਂ ਪੱਕਾ ਸੇਵਕ ਹਾਂ। ਕੁੰਮੇ ਮਾਸ਼ਕੀ ਨੇ ਆਖਿਆ, ਪੱਕੀ ਗੱਲ ਹੈ ਵੀ ਪੱਕੇ ਸੇਵਕ ਹੋ? ਕਹਿੰਦਾ, ਹਾਂਜੀ ਪੱਕਾ ਸੇਵਕ ਹਾਂ। ਕਹਿੰਦੇ ਫੇਰ ਤੇ ਗੱਲ ਬਣ ਗਈ। ਕਹਿੰਦੇ ਕੀ ਬਣ ਗਈ? ਮੇਰੇ ਘਰ ਵਿੱਚ ਨੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਮੇਰੇ ਘਰ 'ਚ ਨੇ, ਚਲੋ। ਇਹਦੇ ਭਾਗ ਜਾਗ ਪਏ, ਪੁਰਾਣੇ ਸਿੰਘ ਨੂੰ ਵੇਖ ਕੇ, ਆਪਣੇ ਸੇਵਕ ਨੂੰ ਵੇਖ ਕੇ ਮਾਤਾ ਜੀ ਖੁਸ਼ ਹੋ ਜਾਣਗੇ। ਤੇ ਮਾਤਾ ਜੀ ਦੇ ਕੋਲ ਆ ਗਿਆ ਕੁੰਮਾ ਮਾਸ਼ਕੀ। ਇਹ 8 ਪੋਹ ਦੀ ਸਵੇਰ ਹੈ, 8 ਪੋਹ ਦੀ ਸਵੇਰ ਹੈ। ਮਾਤਾ ਜੀ ਨੇ ਗੰਗੂ ਨੂੰ ਵੇਖਿਆ, ਗੰਗੂ ਤੂੰ? ਹਾਂ ਮਾਤਾ ਜੀ ਮੈਂ ਆ ਗਿਆ। ਚੱਲ ਗੰਗੂ ਚੰਗਾ ਹੋ ਗਿਆ, ਹੁਣ ਛੇਤੀ ਛੇਤੀ ਖਾਲਸੇ ਨੂੰ ਮਿਲਾਂਗੇ, ਤੂੰ ਗੁਰੂ ਸਾਹਿਬ ਨੂੰ ਮਿਲਾ ਦੇਂਗਾ, ਚੰਗਾ ਹੋ ਗਿਆ ਤੂੰ ਆ ਗਿਆ। ਗੰਗੂ ਆਪਣੀ ਮਾਰ ਦੇ ਉੱਤੇ ਹੈ, ਇਹ ਇਦਾਂ ਬਹਿ ਗਿਆ। ਮਾਤਾ ਜੀ ਖੁਸ਼ ਹੋਏ। ਇਹ ਵੇਖੋ ਦੇਣ ਦਾ ਸੁਭਾਅ ਐਦਾਂ ਐਦਾਂ ਹੁੰਦਾ ਨਾ, ਇੱਕ ਐਦਾਂ ਹੀ ਰਹਿੰਦਾ ਹੈ, ਇੱਕ ਐਦਾਂ ਹੀ ਰਹਿੰਦੇ ਹੁੰਦੇ ਐ। ਮਾਲਕਾਂ ਵਾਂਗੂ ਸੋਚਣ ਵਾਲੇ ਹੀ ਮਾਲਕ ਬਣਦੇ ਆ। ਛੱਪਰੀ ਦੇ ਵਿੱਚ ਬੈਠਿਆਂ ਵੀ ਮਾਤਾ ਜੀ ਨੇ 5 ਚੂੜੀਆਂ ਦਿੱਤੀਆਂ ਲਕਸ਼ਮੀ ਬੀਬੀ ਨੂੰ, 5 ਚੂੜੀਆਂ, ਕੁਝ ਮੋਹਰਾਂ ਕੁੰਮੇ ਮਾਸ਼ਕੀ ਨੂੰ ਦਿੱਤੀਆਂ। ਉਹ ਲੈਣ ਨਾ, ਕਹਿੰਦੇ ਸਾਨੂੰ ਪੈਸੇ ਨਹੀਂ ਜੀ ਚਾਹੀਦੇ, ਸਾਨੂੰ ਤੇ ਤੁਹਾਡਾ ਪਿਆਰ, ਤੁਹਾਡਾ ਅਸ਼ੀਰਵਾਦ ਚਾਹੀਦਾ। ਮਾਤਾ ਜੀ ਨੇ ਉੱਥੇ ਫਿਰ ਸਾਹਿਬਜ਼ਾਦਿਆਂ ਦੀ ਸੇਵਾ ਕਰਨ ਕਰਕੇ 5 ਚੂੜੀਆਂ ਲਕਸ਼ਮੀ ਬੀਬੀ ਨੂੰ ਦਿੱਤੀਆਂ ਤੇ ਕੁੰਮੇ ਮਾਸ਼ਕੀ ਨੂੰ ਥੋੜੀ ਮਾਇਆ ਦਿੱਤੀ। ਮਾਇਆ ਦੇ ਕੇ ਫੇਰ ਗੰਗੂ ਦੇ ਨਾਲ ਮਾਤਾ ਗੁਜਰ ਕੌਰ ਤੁਰੇ। ਉੱਥੋਂ ਚੱਲਦੇ ਚੱਲਦੇ ਫਿਰ ਕਾਈ ਨੌਰ ਪਿੰਡ ਪੈਂਦਾ, ਕਾਈ ਨੌਰ, ਉੱਥੇ ਜਾਂਦੇ ਆ। ਇਹ ਕੋਸ਼ਿਸ਼ ਕਰਦਾ ਮੇਰਾ ਦਾ ਲੱਗੇ।
ਕਿਵੇਂ ਨਾ ਕਿਵੇਂ ਮੇਰਾ ਦਾਅ ਲੱਗੇ ਤੇ ਮੈਂ ਜਿਹੜੀ ਮਾਇਆ ਇਹਨਾਂ ਦੇ ਕੋਲ ਹੈ ਲਵਾਂ ਤੇ ਨਿਕਲ ਜਾਵਾਂ। ਪਰ ਇਹਦਾ ਦਾਅ ਨਹੀਂ ਲੱਗਾ। ਇੱਥੋਂ ਫਿਰ ਇਹਨੂੰ ਮਜਬੂਰੀ ਵਸ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਕੇ ਜਾਣਾ ਪਿਆ। ਖੇੜੀ ਪਿੰਡ ਸੀ, ਉਹਨੂੰ ਖਾਲਸਾ ਸਹੇੜੀ ਕਹਿੰਦਾ। ਆਪਣੀ ਮਾਂ ਨੂੰ ਜਾ ਕੇ ਕਹਿੰਦਾ, ਮਾਂ, ਆ ਵੇਖ ਕੌਣ ਆਏ ਐ। ਕੌਣ ਨੇ ਇਹ? ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਉਹਨਾਂ ਦੇ ਸਾਹਿਬਜ਼ਾਦੇ ਐ। ਲੈ ਫੜ, ਖਾਣਾ ਬਣਾ ਤੇ ਖਾਣੇ ਦੇ ਵਿੱਚ ਜ਼ਹਿਰ ਪਾ ਦੇ। ਕਹਿਣ ਲੱਗੀ, ਪਾਪੀਆ, ਦੁਸ਼ਮਣ ਵੀ ਚੱਲ ਕੇ ਆ ਜਾਏ, ਉਹਦੇ ਬਾਰੇ ਏਦਾਂ ਨਹੀਂ ਸੋਚੀਦਾ। ਤੇਰਾ ਦਿਮਾਗ ਠੀਕ ਹੈ? ਇਹ ਕਹਿਰ ਨਹੀਂ ਕਮਾ ਸਕਦੇ ਆਪਾਂ। ਕਹਿਣ ਲੱਗਾ, ਮਾਂ, ਇੰਨੀ ਮਾਇਆ ਹੈ, ਸੱਤ ਪੀੜ੍ਹੀਆਂ ਖਾਈ ਜਾਣਗੀਆਂ, ਮੁੱਕਣੀ ਨਹੀਂ। ਮਾਤਾ ਦੀ ਖੁਰਜੀ ਦੇ ਵਿੱਚ ਪੈਸੇ ਹੈ, ਮੋਹਰਾਂ ਹੈ, ਸੋਨਾ ਹੈ। ਤੇ ਮਾਤਾ, ਜ਼ਹਿਰ ਪਾ ਦੇ ਤੇ ਮਰ ਜਾਣਗੇ, ਇੱਥੇ ਹੀ ਖਤਮ ਹੋ ਜਾਣਗੇ। ਇਹਦੀ ਮਾਂ ਨਹੀਂ ਮੰਨੀ, ਗੰਗੂ ਦੀ ਮਾਂ ਨਹੀਂ ਮੰਨੀ। ਇਹ ਵੀ ਚੇਤਾ ਰੱਖਣਾ, ਜੇ ਗੰਗੂ ਬ੍ਰਾਹਮਣ ਹੈ ਤੇ ਉਹਦੀ ਮਾਂ ਵੀ ਤੇ ਬਾਹਮਣੀ ਹੋਈ ਨਾ, ਬ੍ਰਾਹਮਣੀ ਹੋਈ। ਮਾਂ ਨਹੀਂ ਮੰਨੀ। ਕਿਸੇ ਇੱਕ ਬਰਾਦਰੀ ਨੂੰ ਅਸੀਂ ਏਦਾਂ ਨਹੀਂ ਕਹਿ ਸਕਦੇ। ਮਾੜੇ ਚੰਗੇ ਸਾਰਿਆਂ 'ਚ ਹੁੰਦੇ ਆ, ਸਾਰੇ ਧਰਮਾਂ ਵਿੱਚ ਹੁੰਦੇ ਆ, ਸਾਰੀਆਂ ਬਰਾਦਰੀਆਂ 'ਚ ਹੁੰਦੇ ਆ। ਮਾੜੇ ਵੀ ਹੁੰਦੇ ਆ ਤੇ ਚੰਗੇ ਵੀ ਹੁੰਦੇ ਆ। ਨਿਹੰਗ ਖਾਂ ਕੋਟਲੇ ਵਰਗੇ ਪਨਾਹ ਵੀ ਗੁਰੂ ਗੋਬਿੰਦ ਸਿੰਘ ਨੂੰ ਦਿੰਦੇ ਆ, ਉਹ ਵੀ ਮੁਸਲਮਾਨ ਹੈ। ਪਰ ਜਿਹੜੇ ਪਿੱਛੇ ਲੱਗੇ ਆ, ਉਹ ਵੀ ਮੁਸਲਮਾਨ ਹੈ। ਪੀਰ ਬੁੱਧੂ ਸ਼ਾਹ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ। ਨਸੀਰਾਂ ਇਹਦੇ ਘਰ ਵਾਲੀ ਸੀ ਤੇ ਪੀਰ ਬੁੱਧੂ ਸ਼ਾਹ ਕਲਗੀਆਂ ਵਾਲੇ ਪਾਤਸ਼ਾਹ ਨਾਲ ਇੰਨਾ ਪਿਆਰ ਕਰਦਾ ਸੀ, ਆਪਣਾ ਸਾਰਾ ਕੁਝ ਪੀਰ ਬੁੱਧੂ ਸ਼ਾਹ ਨੇ ਕੁਰਬਾਨ ਕਰ ਦਿੱਤਾ ਸੀ। ਇਹ ਚੇਤਾ ਰੱਖਣਾ ਚਾਹੀਦਾ, ਮਾੜੇ ਚੰਗੇ ਸਾਰਿਆਂ 'ਚ ਹੁੰਦੇ ਆ। ਬੰਦਾ ਕਰਮਾਂ ਕਰਕੇ ਮਾੜਾ ਜਾਂ ਚੰਗਾ ਹੁੰਦਾ, ਬਰਾਦਰੀ ਕਰਕੇ ਨਹੀਂ। ਕਰਮਾਂ ਕਰਕੇ ਹੀ ਬੰਦਾ ਵੱਡਾ ਜਾਂ ਛੋਟਾ ਹੁੰਦਾ ਹੈ, ਬਰਾਦਰੀ ਕਰਕੇ ਨਹੀਂ। ਵੱਡਾ ਛੋਟਾ ਤੇ ਕੰਮਾਂ ਕਰਕੇ ਹੈ। ਆ ਲੰਘ ਕੇ ਆਏ ਆ, ਇੱਥੇ ਹੀ ਪਏ ਆ ਗਲਾਸ।